ਸਤਿ ਸ੍ਰੀ ਅਕਾਲ ਜੀ, ਮੈਂ Amarpreet Singh Gujjarwal. ਅਕਸਰ ਡੇਰਿਆਂ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਅੱਜ ਇੱਕ ਐਸੇ ਡੇਰੇ ਦੀ ਗੱਲ ਕਰਨੀ ਹੈ ਜਿਸ ਡੇਰੇ ਦੇ ਵਿੱਚ ਸਮਾਂ, ਸਰਮਾਇਆ ਅਤੇ ਇੱਕ ਇਨਸਾਨ ਦੀ ਜ਼ਿੰਦਗੀ ਜਿਹੜੀ ਹੈ ਉਹ ਖਤਰੇ ਦੇ ਵਿੱਚ ਪਾ ਕੇ ਰੱਖ ਦਿੱਤੀ ਗਈ ਹੈ। ਵੈਸੇ ਅਸੀਂ ਹਰ ਵਾਰ ਇਹੀ ਬੇਨਤੀ ਕਰਦੇ ਹੁੰਦੇ ਹਾਂ ਕਿ ਸਾਨੂੰ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਦੁਨੀਆ ਦੇ ਵਿੱਚ ਕਿੰਨੀਆਂ ਵੀਡੀਓ ਆਈਆਂ ਨੇ ਡੇਰਿਆਂ ਦੀਆਂ, ਪਰ ਅਸੀਂ ਜਾਗਣਾ ਕਦੋਂ ਹੈ, ਸਾਨੂੰ ਸਮਝ ਕਦੋਂ ਆਉਣੀ ਹੈ? ਲੋੜ ਇਸ ਚੀਜ਼ ਦੀ ਹੈ। ਭੈਣ ਜੀ ਹੁਣੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਨ ਕੀ ਬਣਦੇ ਨੇ ਕਿ ਡੇਰਿਆਂ ਦੇ ਵਿੱਚ ਇਹ ਸਾਰਾ ਕੁਝ ਲੁੱਟ ਕੇ ਤਬਾਹ ਕਰ ਦਿੱਤਾ ਜਾਂਦਾ ਹੈ?
ਹਾਂਜੀ, ਇਹ ਸਾਡੇ ਘਰ ਦੀ ਹੋਈ ਇੱਕ ਸੱਚੀ ਕਹਾਣੀ ਹੈਗੀ ਆ, ਜੋ ਅੱਜ ਸਾਰੀ ਗੁਰੂ ਪਿਆਰੀ ਸਾਧ ਸੰਗਤ ਦੇ ਅੱਗੇ ਬਿਆਨ ਕਰਨ ਲੱਗੇ ਆ। ਇੱਕ ਡੇਰਾ ਹੈਗਾ ਏ ਨਵੀਂ ਨਿਰਮਲ ਕੁਟੀਆ, ਬੰਗਾ ਸ਼ਹਿਰ ਤੋਂ ਕੁਛ ਕੁ 5-7 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਹੈ।
ਦੁਆਬੇ ਦੇ ਵਿੱਚ।
ਹਾਂਜੀ। ਉੱਥੇ ਸਾਡੇ ਭੂਆ ਜੀ ਰਹਿੰਦੇ ਨੇਗੇ, ਦੋ ਸਕੀਆਂ ਭੂਆ ਨੇਗੀਆਂ, ਔਰ ਉਸ ਡੇਰੇ ਦੇ ਵਿੱਚ ਇੱਕ ਰਹਿੰਦਾ ਆ ਚਾਚਾ ਜੀ ਦਾ ਬੇਟਾ ਹਰਜਿੰਦਰ ਸਿੰਘ, ਤੇ ਫੁੱਫੜ ਜੀ ਆ ਸਾਡੇ ਗੁਰਨਾਮ ਸਿੰਘ। ਉਹ 2017 ਦੇ ਵਿੱਚ ਮੇਰੀ ਮਾਤਾ, ਮਦਰ ਇਨ ਲਾਅ ਦੀ ਡੈਥ ਹੋ ਜਾਂਦੀ ਆ। ਇਹ ਜਿਹੜਾ ਬੱਚਾ ਹੈਗਾ, ਇਹ ਔਟਿਜ਼ਮ ਡਿਸਆਰਡਰ ਆ ਇਹਨੂੰ।
ਜੀ।
ਔਰ ਔਟਿਜ਼ਮ ਡਿਸਆਰਡਰ ਜਿਹੜਾ ਹੁੰਦਾ ਆ, ਇਹ ਤਕਰੀਬਨ 3.5 ਸਾਲ ਤੋਂ ਬੱਚੇ ਦੇ ਵਿੱਚ ਅਪੀਅਰ ਹੋਣ ਲੱਗ ਜਾਂਦੇ ਨੇ, ਇਹਦੇ ਸਿੰਪਟਮ ਜਿਹੜੇ ਹੁੰਦੇ ਨੇ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ 2017 ਦੇ ਵਿੱਚ ਮੰਮਾ ਦੀ ਜਦੋਂ ਡੈਥ ਹੋ ਜਾਂਦੀ ਆ, ਪਹਿਲਾਂ ਤਾਂ ਮੰਮਾ ਇਹਨੂੰ ਕਿਤੇ ਵੀ ਨਹੀਂ ਸੀ ਭੇਜਦੇ ਹੁੰਦੇ, ਜੇ ਜਾਂਦੇ ਹੁੰਦੇ ਸੀ ਤਾਂ ਨਾਲ ਜਾਂਦੇ ਹੁੰਦੇ ਸੀ, ਮਤਲਬ ਕਿਸੇ ਗੁਰੂ ਘਰ ਦੇ ਵਿੱਚ ਵੀ ਜਾਣਾ ਆ ਤਾਂ, ਹਨਾ।
ਜੀ।
ਤਾਂ ਉਹ ਟੇਕ ਕੇਅਰ ਕਰਦੇ ਸੀ। 2017 ਦੇ ਵਿੱਚ ਮਦਰ ਦੀ ਡੈਥ ਹੋਣ ਕਰਕੇ ਤਾਂ ਫਿਰ ਉਸ ਟਾਈਮ ਇਹਨੂੰ ਬਹੁਤ ਧੱਕਾ ਲੱਗਿਆ, ਕਿਉਂਕਿ ਇੱਕ ਤਾਂ ਇਹ ਔਟਿਜ਼ਮ ਆ, ਇਹ ਬੱਚੇ ਜ਼ਿਆਦਾਤਰ ਮਦਰ ਨਾਲ ਅਟੈਚ ਹੁੰਦੇ ਨੇ, ਫੇਥਫੁਲੀ ਨਹੀਂ ਹੁੰਦੇ ਬਹੁਤਾ ਕਿਸੇ ਤੇ। ਔਰ ਉਸ ਤੋਂ ਬਾਅਦ ਦੇ ਵਿੱਚ ਇਹਦੇ ਤੇ ਕੀ ਆ ਕਿ ਉਹ ਲੈ ਜਾਂਦੇ ਨੇ ਉਹਨੂੰ, ਕਹਿ ਕੇ ਤਾਂ ਇਹ ਲੈ ਕੇ ਜਾਂਦੇ ਆ ਕਿ ਅਸੀਂ ਇਹਨੂੰ ਉੱਥੇ ਕੀਰਤਨ ਸਿਖਾ ਦਾਂਗੇ।
ਜੀ, ਵੀ ਕੀਰਤਨ ਸਿਖਾਇਆ ਜਾਊਗਾ।
ਕੀਰਤਨ ਸਿਖਾਇਆ ਜਾਊ, ਕਿਉਂਕਿ ਉੱਥੇ ਆਲਰੇਡੀ ਬੱਚੇ ਬਹੁਤ ਸਾਰੇ ਕੀਰਤਨ ਸਿੱਖਦੇ ਵੀ ਨੇ।
ਜਦੋਂ ਇਹ ਇੱਥੋਂ ਉੱਥੇ ਜਾਂਦਾ ਹੈ, ਤੁਹਾਨੂੰ ਲੱਗਦਾ ਸੀ ਵੀ ਇਹ ਕੀਰਤਨ ਸਿੱਖਣ ਦੇ ਯੋਗ ਹੈਗਾ?
ਨਹੀਂ, ਇਹ ਮੇਰੇ ਆਉਣ ਤੋਂ ਪਹਿਲਾਂ ਦੀ ਗੱਲ ਆ, 2017 ਦੀ।
ਠੀਕ ਹੈ।
ਔਰ ਇਹ ਬੱਚੇ ਜਿਹੜੇ ਔਟਿਜ਼ਮ ਬੱਚੇ ਹੁੰਦੇ, ਇਹਨਾਂ 'ਚ ਇਹ ਅਬਿਲਿਟੀ ਇੰਨੀ ਜ਼ਿਆਦਾ ਹੁੰਦੀ ਆ ਵੀ ਇਹ ਜਿਹੜੇ ਵੀ ਕੰਮ ਨੂੰ ਕਰਨਗੇ, ਉਹ 'ਚ ਮਹਾਰਤ ਹਾਸਲ ਕਰਦੇ ਹੁੰਦੇ, ਚਾਹੇ ਤੁਸੀਂ ਜਿੱਦਾਂ ਦਾ ਮਰਜ਼ੀ ਸਟਰੋਂਗ ਕੰਮ ਕਰਨ ਲਾ ਦਿਓ।
ਜੀ।
ਇਹਨਾਂ 'ਚ ਇਹ ਮਹਾਰਾਜ ਨੇ, ਵਾਹਿਗੁਰੂ ਨੇ, ਅਕਾਲ ਪੁਰਖ ਨੇ ਸਪੈਸ਼ਲਿਟੀ ਪਾਈ ਹੁੰਦੀ ਆ।
ਮਤਲਬ ਕੀਰਤਨ ਉੱਥੇ ਸਿੱਖ ਸਕਦਾ ਸੀ।
ਸਿੱਖ ਸਕਦਾ ਸੀ, of course।
ਵੈਸੇ ਜਿਹੜੇ ਇਦਾਂ ਦੇ ਬੱਚੇ ਹੁੰਦੇ ਨੇ, ਉਹਨਾਂ ਦਾ ਜੀਵਨ ਥੋੜਾ ਜਿਹਾ ਇਦਾਂ ਨਹੀਂ ਲੱਗਦਾ ਹੁੰਦਾ ਵੀ ਉਹ 7-8 ਸਾਲ, 6 ਸਾਲ ਪਿੱਛੇ ਹੁੰਦੇ ਨੇ?
ਨਹੀਂ, ਹੁੰਦਾ ਤਾਂ ਹੈ, ਬਟ ਇਹ ਨਾ ਥੋੜਾ ਜਿਹਾ ਇਹਨਾਂ ਦਾ ਹੁੰਦਾ ਆ ਕਿ ਇਹ ਆਪਣੇ ਨਾਲ ਹੋ ਸਕਦਾ ਇਹਨਾਂ ਦਾ ਦਿਮਾਗ ਜ਼ਿਆਦਾ ਚੱਲਦਾ ਹੋਵੇ।
ਮੰਨ ਲਓ ਉੱਥੇ ਕਾਮਯਾਬ ਹੋ ਸਕਦਾ ਸੀ ਇਹ।
ਬਿਲਕੁਲ ਹੋ।
ਪਰ ਹੋਇਆ ਕੀ ਫਿਰ ਉੱਥੇ?
ਹੋਇਆ ਕੀ ਕਿ ਉਹ ਜਦੋਂ 2017 ਦੇ ਵਿੱਚ ਲੈ ਜਾਂਦੇ ਨੇ, ਉਸ ਟਾਈਮ ਮੇਰੀ ਮੈਰਿਜ ਨਹੀਂ ਹੋਈ ਸੀ। ਮੇਰੀ ਮੈਰਿਜ ਹੁੰਦੀ ਆ 2019 ਦੇ ਵਿੱਚ, 8ਵੇਂ ਮੰਥ ਦੇ ਵਿੱਚ।
ਤਾਂ ਇਹਨੂੰ ਜਦੋਂ ਲੈ ਜਾਂਦੇ ਨੇ ਉੱਥੇ, ਤੇ ਉਹਨਾਂ ਨੇ ਕੀਰਤਨ ਸਿਖਾਉਣਾ ਤਾਂ ਬਹੁਤ ਦੂਰ ਦੀ ਗੱਲ ਆ, ਉਹ ਤਾਂ ਕੀਰਤਨ ਕਰਦੇ ਟਾਈਮ ਵੀ ਇਹਨੂੰ ਪਿੱਛੇ ਨਹੀਂ ਸੀ ਬਿਠਾਉਂਦੇ ਹੁੰਦੇ, ਵੀ ਜਿਹੜੇ ਇੱਕ ਆਪਣੇ ਸਿੱਖਾਂ ਦੇ ਇੰਸਟਰੂਮੈਂਟ ਹੁੰਦੇ ਨੇ, ਜਿਵੇਂ ਢੋਲਕੀਆਂ, ਛੈਣੇ ਜਾਂ ਕੋਈ ਚਿਮਟੇ ਇੱਦਾਂ ਦਾ ਆਪਾਂ ਕਰਦੇ ਆ, ਵੀ ਉਹੀ ਵਜਾਉਣ ਲਾ ਦਿੰਦੇ।
ਹੂੰ ਹੂੰ ਤੇ ਕਰਵਾਇਆ ਕੀ?
ਤੇ ਇੱਕ ਉੱਥੇ ਕੀ ਕੀਤਾ, ਇਹਨੂੰ 8-10 ਪਸ਼ੂ ਲਿਆ ਤੇ ਉਹਨਾਂ ਦਾ ਗੋਹਾ ਕੂੜਾ ਸਟਾਉਣਾ, ਸਾਰੇ ਗੁਰਦੁਆਰੇ ਦੇ ਭਾਂਡੇ ਮਾਂਜਣੇ ਇਹਨੇ ਸ਼ਾਮ ਨੂੰ ਜਿੰਨੇ ਵੀ ਹੁੰਦੇ ਸੀ।
ਹੂੰ
ਔਰ ਜਿੰਨੇ ਵੀ ਉੱਥੇ ਗੁਰਸਿੱਖ ਰਹਿੰਦੇ ਆ, ਹੁਣ ਸਾਨੂੰ ਪਤਾ ਲੱਗਦੀਆਂ ਨੇ ਇਹ ਗੱਲਾਂ ਵੀ ਉਹਨਾਂ ਦੇ ਕੱਪੜੇ ਵੀ ਇਹ ਧੋਂਦਾ ਸੀਗਾ।
ਇਹਦਾ ਮਤਲਬ ਇਹ ਹੋ ਗਿਆ ਵੀ ਲੈ ਕੇ ਕੀਰਤਨੀਆ ਬਣਾਉਣਾ ਸੀ ਤੇ ਬਣਾ ਦਿੱਤਾ ਗਿਆ ਉੱਥੇ ਇੱਕ ਪਾਲੀ ਕੰਮ ਕਰਨ ਵਾਲਾ ਜਿਹੜਾ ਹੈ ਨਾ, ਇੱਕ ਨੌਕਰ ਦੇ ਤੌਰ ਤੇ ਇਹਨੂੰ ਉੱਥੇ ਰੱਖਿਆ ਗਿਆ।
ਬਿਲਕੁਲ, ਹਾਂਜੀ, ਨੌਕਰ ਦੇ ਤੌਰ ਤੇ। ਹਾਂਜੀ, ਉੱਥੇ ਕੀ ਕਰਦਾ ਸੀ ਇਹ, ਮਤਲਬ ਪੱਠੇ ਵੀ ਵੱਢਣੇ ਇਹਨੇ, ਤਾਂ ਪੱਠੇ ਵੱਢਣ ਨੂੰ ਵੀ ਉਹ ਜਿਵੇਂ ਆਪਾਂ ਬਲਦ ਹੁੰਦਾ, ਢੱਗਾ ਹੁੰਦਾ, ਰੇਹੜੀ ਖਿੱਚ ਕੇ ਲਿਆਉਣ ਨੂੰ, ਉਹ ਵੀ ਨਹੀਂ ਸੀ ਇਹਨੂੰ ਪ੍ਰੋਵਾਈਡ ਕੀਤਾ ਗਿਆ।
ਜੀ। ਹੂੰ
ਇਹ ਰੇਹੜੀ ਦੇ ਵਿੱਚ ਆਪ ਜੁੜ ਕੇ ਤੇ ਅੱਧਾ ਖਿੱਚ ਕੇ ਲਿਆਉਂਦਾ ਸੀ।
ਹੂੰ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਇਹਦੇ ਬਾਰੇ?
ਮੈਨੂੰ 2019 ਦੇ ਵਿੱਚ ਜਦੋਂ ਮੇਰੀ ਮੈਰਿਜ ਹੁੰਦੀ ਆ ਉੱਥੇ, ਤਾਂ ਮੈਂ ਜਦੋਂ ਮੈਰਿਜ ਕਰਕੇ ਉਸ ਘਰ ਦੇ ਵਿੱਚ ਗਈ, ਹਰ ਇੱਕ ਕੁੜੀ ਦੇ ਇੱਕ ਨਵੇਂ ਅਰਮਾਨ ਹੁੰਦੇ ਨੇ ਵੀ ਮੇਰੀ ਮੈਰਿਜ ਹੋਈ ਆ, ਹਨਾ, ਤੇ ਇੰਨਾ ਬਹੁਤਾ ਟਰਸਟ ਨਹੀਂ ਹੁੰਦਾ ਕਿਸੇ ਤੇ, ਇੰਨੇ ਵਿਚਾਰ ਮਿਲੇ ਨਹੀਂ ਹੁੰਦੇ ਆਪਣੇ।
ਹੂੰ
ਤੇ ਮੈਂ ਵੀ ਉਸੇ ਟਾਈਮ 2 ਕੁ ਮੰਥ ਬਾਅਦ ਇਹਨੂੰ ਬੁਲਾ ਲਿਆ ਸੀਗਾ ਘਰ, ਵੀ ਕੋਈ ਗੱਲ ਨਹੀਂ, ਆਪਣਾ ਬੱਚਾ ਏ ਤੇ ਇਹਨੇ ਕਿਹੜਾ ਦੋ ਵਾਰੀ ਉੱਠ ਕੇ ਖਾਣੀਆਂ ਨੇ ਰੋਟੀਆਂ, ਹਨਾ, ਵੀ ਜੋ ਪਾਣੀ ਭਿੱਜੀ ਟਿੱਕੀ ਆਪਣੇ ਘਰ ਬਣਦੀ ਉਹੀ ਇਹਨੇ ਛਕਣੀ ਆ।
ਜੀ। ਹੂੰ
ਤਾਂ ਉਸ ਟਾਈਮ ਮੈਨੂੰ ਮਤਲਬ ਮੈਂ ਝੂਠ ਜਿਹਾ ਬੋਲ ਕੇ ਏਦਾਂ ਹੀ ਰੱਖ ਲਿਆ ਇਹਨੂੰ ਵੀ ਮੈਂ ਦਵਾਈ ਖਵਾਉਣੀ ਆ।
ਹੂੰ ਜੀ।
ਮੈਂ ਖਵਾਈ ਵੀ ਉਸ ਟਾਈਮ ਓਮੇਗਾ 3 ਦੇ ਕੈਪਸੂਲ ਇਹਨੂੰ ਮੈਂ ਖਵਾਏ ਵੀ ਇਹਦੇ ਬ੍ਰੇਨ ਦੀ ਡਿਵੈਲਪ ਹੋਵੇ ਇਹਦਾ ਬ੍ਰੇਨ।
ਹੂੰ
then ਕੀ ਆ, ਫਿਰ ਉਸ ਤੋਂ ਬਾਅਦ ਦੇ ਵਿੱਚ ਫੁੱਫੜ ਜੀ ਤੇ ਮੇਰਾ ਦਿਓਰ ਜਿਹੜਾ ਛੋਟਾ ਹਰਜਿੰਦਰ ਸਿੰਘ, ਉਹ ਇਹਨੂੰ ਲੈ ਜਾਂਦੇ ਨੇਗੇ।
ਜੀ ਜੀ।
ਪਾਪਾ ਉਦੋਂ ਫਿਰ ਮੈਨੂੰ ਇੰਨੀ ਚੱਲਦੀ ਨਹੀਂ ਸੀਗੀ, ਕਿਉਂਕਿ ਮੈਂ ਤਾਂ ਨਿਊਲੀ ਮੈਰਿਡ ਸੀ ਉਦੋਂ ਹਜੇ ਤੱਕ ਉੱਥੇ, ਤਾਂ ਫਿਰ ਮੈਂ ਚੁੱਪ ਕਰ ਗਈ।
ਹੂੰ
ਪਰ ਮੈਨੇ ਇੱਕ ਮਨ ਦੇ ਵਿੱਚ ਹਰ ਟਾਈਮ,
ਹੂੰ ਤੁਹਾਨੂੰ ਪਤਾ ਲੱਗ ਗਿਆ ਸੀਗਾ ਵੀ ਹਾਂ ਇਹ ਤੋਂ ਜਿਹੜਾ ਉੱਥੇ ਕੰਮ ਲਿਆ ਜਾਂਦਾ?
ਹਾਂਜੀ, ਮੈਨੂੰ ਉਸ ਟਾਈਮ ਪਤਾ ਲੱਗ ਜਾਂਦਾ।
ਕਿਉਂਕਿ ਹੱਥਾਂ ਪੈਰਾਂ ਤੋਂ ਪਤਾ ਲੱਗ ਜਾਂਦਾ ਨਾ ਬੰਦੇ ਦਾ ਵੀ ਇਹ ਬੰਦਾ ਉੱਥੇ ਕੀਰਤਨ ਨਹੀਂ ਸਿੱਖ ਰਿਹਾ ਤੇ ਇਹਨੂੰ ਉੱਥੇ ਜਿਹੜਾ ਹੈਗਾ ਇੱਕ ਨੌਕਰ ਤੌਰ ਦੇ ਉੱਪਰ ਰੱਖਿਆ ਹੋਇਆ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ। ਇਹਦੇ ਜਦੋਂ ਮੈਂ ਪੈਰ ਦੇਖੇ, ਇਹਦੀਆਂ ਉਂਗਲਾਂ ਬੈਂਟ ਹੋਈਆਂ, ਇਹਨੇ ਜੁੱਤੀ ਨਹੀਂ ਉੱਥੇ ਕਦੀ ਪਾ ਕੇ ਦੇਖੀ ਸੀਗੀ, ਕਿਉਂਕਿ ਜਦੋਂ ਮਤਲਬ ਚੱਪਲਾਂ 'ਚ ਪੈਰ ਰਹਿੰਦੇ ਬੱਚੇ ਦੇ, ਉਹ ਮਤਲਬ ਹੱਡ ਪੂਰੇ ਏਦਾਂ ਸੇ ਬਣਦੇ ਨਹੀਂ, ਵਧੀਆ ਸ਼ੇਡ ਨਹੀਂ ਬਣਦੀ ਉਹਨਾਂ ਦੀ, ਸਟਰਕਚਰ ਆ ਜਿਹੜਾ ਖਰਾਬ ਹੋ ਜਾਂਦਾ ਹੱਡੀਆਂ ਦਾ, ਬੋਨਸ ਦਾ।
ਹੂੰ ਹੂੰ
ਤੇ ਇਹਨੇ ਹਰ ਟਾਈਮ ਨੰਗੇ ਪੈਰੀ ਜਾਂ ਚੱਪਲਾਂ ਕੋਈ ਟੁੱਟੀਆਂ ਭੱਜੀਆਂ ਸੰਗਤ ਰੂਪ ਵਿੱਚ ਕਿਸੇ ਦੀਆਂ ਮਿਲ ਜਾਣੀਆਂ ਤਾਂ ਉਹ ਪਾਉਂਦਾ ਹੁੰਦਾ ਸੀਗਾ।
ਜੀ ਜੀ।
ਹਾਂਜੀ
ਇੱਕ ਚੀਜ਼ ਹੋਰ ਹੁੰਦੀ ਆ ਵੀ ਇੰਨਾ ਲੰਮਾ ਸਮਾਂ 8 ਸਾਲ 8.5 ਸਾਲ ਉੱਥੇ ਰਿਹਾ, ਇਹ ਉਸ ਸਮੇਂ ਦੇ ਦੌਰਾਨ ਜਿਹੜਾ ਇਹ ਘਰੇ ਆਉਂਦਾ ਰਿਹਾ ਆਪਣੇ,
ਹਾਂਜੀ। ਕਦੀ ਕਦੀ ਲੈ ਕੇ ਆਉਂਦੇ ਸੀ, ਜਿਵੇਂ ਸਾਲ ਬਾਅਦ ਆ ਗਿਆ, 2 ਸਾਲ ਬਾਅਦ।
ਫਿਰ ਘਰਦਿਆਂ ਨੂੰ ਪਤਾ ਨਹੀਂ ਸੀ ਵੀ ਸਾਡੇ ਮੁੰਡੇ ਤੋਂ ਉੱਥੇ ਕੰਮ ਲਿਆ ਜਾਂਦਾ?
ਉੱਥੇ ਆ ਕੇ ਪਤਾ ਨਹੀਂ ਉਹਨਾਂ ਨੇ ਜਾਂ ਤਾਂ ਇਹਨੂੰ ਕੋਈ ਮੈਡੀਸਨ ਦਿੰਦੇ ਸੀਗੇ ਕਿ ਇਹ ਸਾਡੇ ਨਾਲ ਗੱਲ ਹੀ ਨਹੀਂ ਸੀ ਕਰਦਾ, ਇਹਨੂੰ ਕਰਨ ਨਹੀਂ ਸੀ ਦਿੰਦੇ, ਜਾਂ ਫਿਰ ਉਹਨਾਂ ਨੇ ਡਰਾਇਆ ਹੀ ਇੰਨਾ ਹੋਇਆ ਸੀਗਾ ਕਿ ਇਹ ਸਾਡੇ ਨਾਲ, ਸਾਡੇ ਤਾਂ ਘਰੇ ਰਾਤ ਇੱਕ ਵੀ ਨਹੀਂ ਸੀ ਰਹਿੰਦਾ ਹੁੰਦਾ।
ਹੂੰ ਹੂੰ ਤੁਸੀਂ ਮਤਲਬ ਕਿ ਜਦ ਇਹਨੂੰ ਉੱਥੇ ਮਿਲਣ ਜਾਂਦੇ ਹੋ ਫਿਰ ਤੁਸੀਂ ਇਹਨੂੰ ਦੇਖਦੇ ਹੋ ਉੱਥੇ ਵੀ ਇਹ ਤਾਂ ਕੰਮ ਕਰਦਾ ਪਿਆ।
ਹਾਂਜੀ, ਮੈਂ ਉਸ ਟਾਈਮ ਜਿਸ ਦਿਨ ਮੈਂ ਗਈ ਆ, 5 ਦਸੰਬਰ ਨੂੰ ਗਈ ਆ ਮੈਂ 2025 ਦੇ ਵਿੱਚ, ਤੇ ਮੈਂ ਵੈਸੇ ਪਿਛਲੇ 2 ਸਾਲ ਤੋਂ ਹੀ ਟਰਾਈ ਕਰ ਰਹੀ ਸੀ ਕਿ ਮੈਨੂੰ ਮੇਰੇ ਸਿੰਘ ਸਾਹਿਬ ਲੈ ਕੇ ਜਾਣ ਉੱਥੇ, ਤਾਂ ਮੈਂ ਦੇਖਾਂ ਜਾ ਕੇ ਵੀ ਇਹਦਾ ਵਿਚਾਰੇ ਦਾ ਹਾਲ ਕੀ ਆ, ਹਨਾ।
ਜੀ।
ਮੇਰੇ ਦਿਲ ਨੂੰ ਲੱਗ ਰਿਹਾ ਸੀਗਾ ਤਾਂ, ਬਟ ਮੈਨੂੰ ਉਹਨਾਂ ਦਾ ਵੀ ਸਮਾਂ ਨਹੀਂ ਸੀ, ਕਿਉਂਕਿ ਅਸੀਂ ਆਪਦੇ ਘਰ ਦੇ ਰੁਝੇਵਿਆਂ ਦੇ ਵਿੱਚ, ਬਾਕੀ ਸਾਨੂੰ ਐਵੇਂ ਉਹਨਾਂ ਤੇ ਯਕੀਨ ਵੀ ਨਹੀਂ ਸੀ ਵੀ ਸਾਡੇ ਬੱਚੇ ਨਾਲ ਇਦਾਂ ਦਾ ਕੁਝ ਕਰਦੇ ਹੋਣਗੇ, ਕਿਉਂਕਿ ਰਿਸ਼ਤੇਦਾਰ ਸੀ, ਭੂਆ ਸੀਗੀਆਂ, ਸਕੇ ਚਾਚੇ ਦਾ ਮੁੰਡਾ ਸੀਗਾ, ਭਰਾ ਸੀ ਹਨਾ ਇਹਨਾਂ ਦਾ, ਤੇ ਐਵੇਂ ਲੱਗਦਾ ਹੀ ਨਹੀਂ ਸੀ ਵੀ ਉਹ ਐਵੇਂ ਜਿਹਾ ਕੁਝ ਕਰਨਗੇ।
ਜੇ ਅੱਜ ਉਹ ਕਹਿੰਦੇ ਨੇ ਵੀ ਹਾਂ ਅਸੀਂ ਇਹਦੇ ਨਾਲ ਇਹ ਕੁਝ ਨਹੀਂ ਕੀਤਾ, ਫਿਰ ਉਹਦਾ ਕੀ ਪ੍ਰੂਫ ਹੋਏਗਾ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਸਪੈਸ਼ਲ ਉਸ ਟਾਈਮ ਦੀਆਂ ਵੀਡੀਓਜ਼ ਬਣੀਆਂ ਹੋਈਆਂ ਨੇ।
ਅੱਛਾ।
ਬਾਕੀ ਇਹ ਖੁਦ ਆਪਦੇ ਮੂੰਹੋਂ ਦੱਸਦਾ ਏ ਜੋ ਕੁਝ ਵੀ ਇਹਦੇ ਤੋਂ ਕਰਵਾਉਂਦੇ ਰਹੇ ਆ।
ਹਾਂਜੀ ਵੀਰ, ਕੀ ਕੁਝ ਹੋਇਆ ਉੱਥੇ?
ਕੰਮ ਲੈਂਦੇ ਸੀ ਤੇ ਇੱਕ ਪੱਠੇ ਪਾਉਂਦੇ ਸੀ, ਗੋਹਾ ਸਟਾਉਂਦੇ।
ਅੱਛਾ, ਤੇ ਕੀਰਤਨ ਨਹੀਂ ਸਿੱਖਿਆ ਤੂੰ?
ਨਹੀਂ।
ਅੱਛਾ, ਇਹ ਸਾਰਾ ਕੁਝ ਤੇਰੇ ਤੋਂ ਉੱਥੇ ਕੰਮ ਲਿਆ ਜਾਂਦਾ ਸੀ ਲੰਮਾ ਸਮਾਂ। ਬੜੇ ਹਾਲਾਤ ਸਮਾਜ ਦੇ ਇਦਾਂ ਨੇ, ਗੱਲ ਕੇਵਲ ਇਸ ਇੱਕ ਪਰਿਵਾਰ ਦੀ ਕਹਾਣੀ ਨਹੀਂ ਹੈ, ਹਜ਼ਾਰਾਂ ਹੀ ਇਦਾਂ ਦੇ ਪਰਿਵਾਰ ਤੁਹਾਨੂੰ ਮਿਲਣਗੇ। ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਇਹਨੂੰ ਕੁਝ ਦਿੱਤਾ ਜਾਂਦਾ ਹੈ ਉੱਥੇ ਖਾਣ ਦੇ ਲਈ, ਉਹ ਕਿਵੇਂ ਲੱਗਦਾ ਵੀ ਇਹਨੂੰ ਗੋਲੀਆਂ ਦਿੱਤੀਆਂ ਜਾਂ ਇਹਨੂੰ ਖੁਰਾਕ ਦੇ ਰਾਹੀਂ ਜਿਹੜਾ ਹੈਗਾ ਕੁਝ ਦਿੱਤਾ ਜਾਂਦਾ ਹੋਏਗਾ?
ਹਾਂਜੀ, ਕਿਉਂਕਿ ਜਿਵੇਂ ਦਾ ਇਹ ਬੱਚਾ ਹੈਗਾ ਆ, ਮੈਨੂੰ ਨਹੀਂ ਲੱਗਦਾ ਹੋਊਗਾ ਵੀ ਇਹਨੇ ਹੁਣ ਤੱਕ ਕੋਈ ਨਸ਼ਾ ਯੂਜ਼ ਕੀਤਾ ਹੋਊਗਾ, ਬਟ ਇਹਦੇ ਹੱਥ ਕੰਬਦੇ ਨੇਗੇ। ਉਹ ਇਹਦੀ 34 ਪਲੱਸ ਆ।
ਕਿੰਨੀ ਏਜ ਹੈ? 34 ਸਾਲ, 35 ਸਾਲ ਦੀ ਉਮਰ ਦੇ ਵਿੱਚ ਹੱਥ ਕੰਬਣੇ, ਇਹ ਗੱਲ ਜਿਹੜੀ ਹੈਗੀ ਆ ਜਿਹੜੀ ਉਹ ਹਜਮ ਜੀ ਨਹੀਂ ਹੁੰਦੀ ਹੈ ਨਾ।
ਬਿਲਕੁਲ, ਹਾਂਜੀ ਹਾਂਜੀ
ਹੋ ਸਕਦਾ ਕੁਝ ਹੋਵੇ ਇਦਾਂ, ਆਪਾਂ ਕਹਿ ਵੀ ਕੋਈ ਮੈਡੀਕਲ ਚੈੱਕਅਪ ਹੋਇਆ ਇਹਦਾ?
ਹਾਂਜੀ। ਫਰਦਰ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਮੈਡੀਕਲ ਪ੍ਰੋਪਰ ਇਹਦਾ ਚੈੱਕਅਪ ਕਰਵਾਇਆ ਆ, ਔਰ ਰਿਪੋਰਟਸ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮੀਡੀਆ ਦੇ ਸਾਹਮਣੇ ਰੱਖੂੰਗੀ।
ਜੀ। ਮੰਨ ਲਓ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਡੇਰਿਆਂ ਦੇ ਵਿੱਚ ਤੁਸੀਂ ਸਿਰਫ ਇਹ ਦੱਸਣਾ ਚਾਹੁੰਦੇ ਹੋ ਵੀ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਜੇ ਤੁਸੀਂ ਡੇਰਿਆਂ ਦੇ ਵਿੱਚ ਧਾਰਮਿਕ ਵਿੱਦਿਆ ਲੈਣ ਲਈ ਭੇਜਦੇ ਹੋ ਤਾਂ ਉਹਨਾਂ ਨੂੰ ਪ੍ਰੋਪਰ ਜਿਹੜਾ ਹੈਗਾ ਉਹਨਾਂ ਤੇ ਨਿਗਰਾਨੀ ਰੱਖੋ ਕਿ ਵਾਕਈ ਸਾਡਾ ਬੱਚਾ ਜਿਹੜਾ ਉੱਥੇ ਕੀਰਤਨ ਸਿੱਖ ਰਿਹਾ, ਕਥਾ ਸਿੱਖ ਰਿਹਾ, ਸੰਥਿਆ ਲੈ ਰਿਹਾ ਕਿ ਨਹੀਂ ਲੈ ਰਿਹਾ।
ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਮੇਨ ਤਾਂ ਇਹੀ ਗੱਲ ਹੈ ਨਾ। ਤੁਹਾਨੂੰ ਲੱਗਦਾ ਵੀ ਸਮਾਜ ਦੇ ਵਿੱਚ ਜਿਹੜਾ ਇਹ ਸਾਰਾ ਗੰਦ ਪੈ ਚੁੱਕਿਆ ਹੈਗਾ, ਇਹ ਤਕਰੀਬਨ ਹਰ ਇੱਕ ਡੇਰੇ ਦੀ ਕਹਾਣੀ ਇਹ ਬਣ ਕੇ ਰਹਿ ਗਈ ਹੈ। ਕਿੰਨੀਆਂ ਵੀਡੀਓ ਆਈਆਂ ਨੇ, ਬਲਾਤਕਾਰ ਦੀਆਂ ਵੀਡੀਓ ਆਈਆਂ, ਡੇਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਸਰਮਾਇਆ ਸਮਾਂ ਖਰਾਬ ਕੀਤਾ ਜਾਂਦਾ, ਛੋਟੇ-ਛੋਟੇ ਬੱਚਿਆਂ ਨੂੰ ਜਿਹੜਾ ਹੈਗਾ ਉੱਥੇ ਹਨਾ ਕਿਹੜੇ ਪਾਸੇ ਗੁਰਮਤ ਦੀ ਸਟੱਡੀ ਕਰਾਉਣ ਦੇ ਨਾਮ ਦੇ ਉੱਪਰ ਉਹਨਾਂ ਨੂੰ ਕਿੱਧਰਲੇ ਪਾਸੇ ਤੋਰਿਆ ਜਾਂਦਾ ਹਨਾ। ਇੰਜ ਵੀ ਹੋ ਸਕਦਾ ਜਿਵੇਂ ਪਿੱਛੇ ਜੇ ਵੀ ਇੱਕ ਵੀਡੀਓ ਆਈ ਸੀ ਵੀ ਡੇਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਨਪੁੰਸਕ ਕਹਿੰਦੇ ਹੁੰਦੇ ਨੇ, ਹਾਂ ਬਿਲਕੁਲ, ਉਹ ਉੱਥੇ ਤੱਕ ਕਹਾਣੀ ਜਿਹੜੀ ਉਹ ਪਹੁੰਚ ਚੁੱਕੀ ਹੈ।
ਨਿਪੰਸਕ ਹਾਂਜੀ ਬਿਲਕੁਲ, ਉਹ ਬਣਾਉਂਦੇ ਨੇ, ਇਹ 101% ਸ਼ੋਰ ਆ ਇਹਦੇ ਲਈ ਮੈਂ, ਔਰ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਨਾ ਅੱਗੇ ਵਿਦ ਪ੍ਰੂਫ ਮੀਡੀਆ ਦੇ ਸਾਹਮਣੇ ਇਹ ਚੀਜ਼ਾਂ ਰੱਖੂੰਗੀ ਵੀ ਕਿਵੇਂ ਬੱਚਿਆਂ ਨੂੰ ਉੱਥੇ ਬਾਏ ਮਤਲਬ ਕਿ ਚਾਈਲਡਹੁੱਡ ਦੇ ਵਿੱਚ, ਬਚਪਨ ਦੇ ਵਿੱਚ ਹੀ ਉਹਨਾਂ ਨੂੰ ਨਪੁੰਸਕ ਕਰ ਦਿੰਦੇ ਨੇ।
ਹਾਂ। ਹੂੰ ਹੂੰ
ਇਹ 'ਚ ਕੋਈ ਮਤਲਬ ਸ਼ੱਕ ਵਾਲੀ ਗੱਲ ਨਹੀਂ ਹੈ, ਇਹ ਯਕੀਨ ਆ।
ਹੁਣ ਕੋਈ ਉਹਨਾਂ ਨਾਲ ਹੁੰਦੀ ਹੈ, ਤੁਹਾਡਾ ਰਾਬਤਾ ਬਣਦਾ, ਗੱਲਬਾਤ ਹੁੰਦੀ ਹੈ?
ਮੈਂ ਫਿਲਹਾਲ ਉਹਨਾਂ ਨੇ ਮੇਰੇ ਸਾਰੇ ਨੰਬਰ ਬਲੌਕ ਕਰ ਦਿੱਤੇ ਨੇਗੇ, ਮੇਰੀ ਕੋਈ ਗੱਲਬਾਤ ਨਹੀਂ ਹੁੰਦੀ ਔਰ ਨਾ ਹੀ ਮੈਂ ਕਰਨਾ ਵੀ ਨਹੀਂ ਚਾਹੁੰਦੀ। ਅੱਗੇ ਫਰਦਰ ਆਉਣ ਵਾਲਾ ਟਾਈਮ ਜਿਹੜਾ ਹੈਗਾ ਆ, ਤਾਂ ਮੈਂ ਕੋਰਟ ਦਾ ਸਹਾਰਾ ਲਊਂਗੀ।
ਲੈਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਲਊਂਗੀ।
ਠੀਕ ਹੈ, ਲੱਗਦਾ
ਔਰ ਹੋਰ ਵੀ ਇੱਕ ਮੇਰੀ ਪੇਰੈਂਟਸ ਨੂੰ ਬੇਨਤੀ ਆ ਵੀ ਅਗਰ ਤੁਹਾਡੇ ਬੱਚੇ ਦੇ ਵਿੱਚ ਕੋਈ ਇਫੈਕਟ ਹੈ, ਦੇਖੋ ਅਕਾਲ ਪੁਰਖ ਨੇ ਸਾਜਿਆ ਆ, ਉਹਨੇ ਹੀ ਕਮੀਆਂ ਪਾਈਆਂ ਤੇ ਉਹਨੇ ਹੀ ਗੁਣ ਪਾਏ ਨੇਗੇ, ਠੀਕ ਹੈ। ਔਰ ਜੇ ਤੁਹਾਡੇ ਬੱਚੇ ਦੇ ਵਿੱਚ ਕੋਈ ਹੈਗਾ ਆ, ਕੋਈ ਕਿਊਰੀ ਹੈਗੀ ਆ, ਤਾਂ ਉਹਨੂੰ ਤੁਸੀਂ ਘਰੇ ਬੈਠ ਕੇ ਸਾਰੇ ਜਾਣੇ ਹੱਲ ਕਰੋ, ਨਾ ਕਿ ਤੁਸੀਂ ਏਦਾਂ ਡੇਰਿਆਂ ਦੇ ਉੱਤੇ ਛੱਡੋ।
ਜੀ ਜੀ।
ਠੀਕ ਹੈ, ਮੇਰੇ ਲਈ ਇਹ ਮੇਰਾ ਪੁੱਤ ਆ, ਠੀਕ ਹੈ, ਮੈਂ ਹਜੇ ਤੱਕ ਇੱਕ ਵੀ ਬੱਚੇ ਨੂੰ ਜਨਮ ਨਹੀਂ ਦਿੱਤਾ ਗਾ, ਬਟ ਮੇਰੇ ਲਈ ਇਹ ਮੇਰਾ ਜੇਠਾ ਪੁੱਤ ਆ, ਠੀਕ ਹੈ। ਇਹਦੀ ਜਗ੍ਹਾ ਕੱਲ੍ਹ ਨੂੰ ਮੇਰਾ ਬੱਚਾ ਖੁਦ ਦਾ ਵੀ ਹੋ ਜਾਂਦਾ ਤੇ ਇਹਦੀ ਜਗ੍ਹਾ ਮੇਰੇ ਲਈ ਮੇਰੇ ਵੱਡੇ ਪੁੱਤ ਦੀ ਹੀ ਰਹੂ।
ਉੱਦਾਂ ਤੁਸੀਂ ਮਤਲਬ ਕਿ ਇਹਦੇ ਭਰਜਾਈ ਲੱਗਦੇ ਹੋ?
ਭਾਬੀ ਲੱਗਦੀ ਇਹਨਾਂ ਦੀ ਰਿਸ਼ਤੇ ਵਜੋਂ, ਹਾਂਜੀ।
ਤੁਹਾਡੇ ਹਸਬੈਂਡ ਨੇ ਜਿਹੜੇ, ਉਹ ਸਕੇ ਭਰਾ ਨੇ?
ਹਾਂਜੀ, ਸਕੇ ਭਰਾ ਨੇ।
ਠੀਕ ਹੈ, ਠੀਕ ਹੈ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਕੁਛ ਬਸ ਇਹੀ ਆ ਵੀ ਇਹ ਬੱਚੇ ਦਾ ਜਿਹੜਾ ਉਹਨਾਂ ਨੇ ਹੁਣ ਤੱਕ ਇਹਦੇ ਤੋਂ ਕਾਰਜ ਕਰਵਾਇਆ ਏ, ਦੇਖੋ ਅਸੀਂ ਉਹਨਾਂ ਤੋਂ ਭੀਖ ਨਹੀਂ ਮੰਗ ਰਹੇ, ਬਟ ਜਿਹੜਾ ਇਹਦਾ ਕੰਮ ਕਰਨ ਦਾ ਹੱਕ ਆ ਇਹਦਾ, ਜਿੰਨਾ ਟਾਈਮ 8 ਸਾਲ ਗੋਹਾ ਸਟਾਇਆ, ਉਹ ਤਾਂ ਅਸੀਂ ਲੈ ਕੇ ਰਹਿਣਾ, ਚਾਹੇ ਉਹ ਜਿੱਥੇ ਮਰਜ਼ੀ ਭੱਜ ਲੈਣ।
ਕੋਈ ਗੱਲ ਕੀਤੀ ਉਹਨਾਂ ਦੇ ਨਾਲ ਵੀ ਹਾਂ ਇਹਦਾ?
ਨਹੀਂ, ਫਿਲਹਾਲ ਉਹ ਲੋਕਾਂ ਕੋਲੇ ਮੈਸੇਜ ਭੇਜਦੇ ਨੇ, 1.5 ਲੱਖ ਲੈ ਲਓ, 3 ਲੱਖ ਲੈ ਲਓ, ਇਹ ਕੋਈ ਗਾਜਰਾਂ ਮੂਲੀਆਂ
ਮੰਨ ਲਓ ਖਰੀਦਣ ਵਾਲੀ ਗੱਲ ਹੈਗੀ ਆ ਵੀ ਖਰੀਦਣਾ ਨਾ, ਮੰਨ ਲਓ ਖਰੀਦ ਲਓ, ਚੁੱਪ ਕਰਵਾ ਦਿਓ।
ਸਾਡੀਆਂ ਵੀਡੀਓਜ਼ ਵਾਇਰਲ ਨਾ ਕਰਨ, ਸਾਡੇ ਬਾਰੇ ਬੋਲਣ ਨਾ ਕੁਛ। ਦੇਖੋ, ਮੈਥੋਂ ਤਾਂ ਜਿੱਥੋਂ ਤੱਕ ਜਾਇਆ ਗਿਆ, ਮੈਂ ਜਾਊਂਗੀ। ਇਹਦੇ ਲਈ ਮੈਨੂੰ ਸੁਪਰੀਮ ਕੋਰਟ ਵੀ ਜਾਣਾ ਪਿਆ ਤਾਂ ਮੈਂ ਜਾਊਂਗੀ।
ਜੀ ਜੀ।
ਦੇਖੋ, ਮੈਂ ਇਹਦੀ ਮਾਂ ਆ ਤੇ ਇੱਕ ਮਾਂ ਕਹਿੰਦੇ ਧਰਮਰਾਜ ਨਾਲ ਵੀ ਲੜ ਪੈਂਦੀ ਆਪਣੇ ਪੁੱਤ ਦੇ ਲਈ, ਤੇ ਮੇਰਾ ਇਹ ਪੁੱਤ ਆ ਤੇ ਮੈਂ ਲੜੂੰਗੀ ਜਿੱਥੋਂ ਤੱਕ ਵੀ ਮੇਰੇ 'ਚ ਸਵਾਸ ਹੈਗੀ ਨੇ।
ਜੀ ਜੀ, ਮੈਂ ਲੜੂੰਗੀ। ਇਹ ਭੈਣ ਨੇ ਕਿਹਾ ਵੀ ਹੱਕ ਲੈ ਕੇ ਹਟਾਂਗੇ ਤੇ ਹੱਕ ਬਣਦਾ ਵੀ ਹੈ, ਪਰ ਮੇਨ ਗੱਲ ਇਹ ਹੈ ਕਿ ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਡੇਰੇ ਦੇ ਉੱਪਰ ਕਿਉਂ ਭੇਜ ਰਹੇ ਹਾਂ, ਕਾਹਦੇ ਕਰਕੇ ਭੇਜ ਰਹੇ ਹਾਂ, ਕੀ ਅਸੀਂ ਪਿੱਛੇ ਉਹਦੀ ਨਿਗਰਾਨੀ ਰੱਖਦੇ ਹਾਂ ਵੀ ਬੱਚਿਆਂ ਨੂੰ ਉੱਥੇ ਕਿਹੜੇ-ਕਿਹੜੇ ਤਰੀਕੇ ਦੇ ਨਾਲ ਗੁਰਬਾਣੀ ਸਿਖਾਈ ਜਾਂਦੀ ਹੈ, ਕੀਰਤਨ ਸਿਖਾਇਆ ਜਾਂਦਾ ਵੀ ਹੈ ਕਿ ਨਹੀਂ ਸਿਖਾਇਆ ਜਾਂਦਾ। ਇਹ ਨਾ ਹੋਵੇ ਵੀ ਇਸ ਇਨਸਾਨ ਦੀ ਤਰ੍ਹਾਂ ਹਜ਼ਾਰਾਂ ਹੋਰ ਬੱਚੇ ਨੇ ਜਿਹੜੇ, ਲੱਖਾਂ ਸਮਾਜ ਦੇ ਵਿੱਚ ਹੋਰ ਬੱਚੇ ਨੇ, ਉਹ ਆਪਣਾ ਜੀਵਨ ਬਰਬਾਦ ਕਰ ਲੈਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।